ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਦਾ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣੀ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤੁਹਾਨੂੰ ਵੈੜ ਤੁਹਾਨੂੰ ਦਿਖਾਉਣੀ ਹੈ ਚੰਗੇ ਦੁੱਧ ਵਾਲੀ ਤੇ ਇੱਕ ਤੁਹਾਨੂੰ ਕਾਫੀ ਖੂਬਸੂਰਤ ਜਿਹੀ ਝੋਟੀ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਵੀਰ ਜੀ, ਲਵਜੀਤ ਸਿੰਘ, ਪਿੰਡ ਮਲਕਪੁਰ।
ਠੀਕ ਹੈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਹਾਂ, ਅੰਮ੍ਰਿਤਸਰ, ਹਾਂਜੀ।
ਤੇ ਲਾਗੇ ਥੋਬਾ ਪੈ ਜਾਂਦਾ ਆਪਾਂ ਨੂੰ।
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
8729923107।
ਠੀਕ ਹੈ, ਤੇ ਵਪਾਰ ਦਾ ਹੀ ਕੰਮ ਕਰੀਦਾ ਫਿਰ ਆਪਾਂ?
ਹਾਂਜੀ ਵੀਰ ਜੀ, ਵਪਾਰ ਦਾ ਹੀ ਕਰੀਦਾ।
ਠੀਕ ਹੈ, ਮਤਲਬ ਇਸ ਤਰ੍ਹਾਂ ਹੀ ਜਿਹੜੇ ਕੋਈ ਪਸ਼ੂ ਕੋਈ ਚੰਗਾ ਲੱਭਿਆ ਤੇ ਲੈ ਆਉਣਾ ਹੈ ਨਾ?
ਹਾਂਜੀ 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 ਹਾਂਜੀ।
ਠੀਕ ਹੈ, ਚਲੋ ਫਿਰ।
ਆ ਵੀਡੀਓ YouTube ਤੇ ਅੱਜ ਪਹਿਲੇ ਦਿਨ ਹੀ ਪਾਉਣ ਲੱਗਿਆ, ਕਿਉਂਕਿ ਇੱਦਾਂ ਵਪਾਰੀ ਸਾਡੇ ਕੋਲ ਮਾਲ ਲੈ ਜਾਂਦੇ ਜ਼ਿਆਦਾਤਰ।
ਅੱਛਾ, ਵੇਚਣ ਵਾਲੇ ਖੜਦੇ ਜ਼ਿਆਦਾ ਮੈਂ।
ਹਾਂ, ਵੇਚਣ ਵਾਲੇ ਲੈ ਜਾਂਦੇ ਉਸੇ ਵੇਲੇ।
ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਵੀਰ ਜੀ, ਆਪਾਂ 2011-12 ਦੇ ਕਰਨ ਦੇ।
ਅੱਛਾ, ਮਤਲਬ 12-13 ਸਾਲ ਹੋ ਗਏ ਆ।
ਹਾਂਜੀ, ਤੇ ਵਿੱਚੋਂ 15 ਤੋਂ ਲੈ ਕੇ 16 ਤੱਕ ਛੱਡਿਆ ਵੀ ਸੀ ਕੰਮ।
ਵਿੱਚੋਂ ਅੱਛਾ, ਕੋਈ ਛੱਡਿਆ ਰਿਹਾ ਵਿੱਚੋਂ।
ਹਾਂਜੀ
ਚਲੋ ਇਹ ਮਤਲਬ ਕਿ ਹੋ ਗਿਆ ਟਾਈਮ ਫਿਰ ਵੀ ਕੰਮ ਕਰਦਿਆਂ ਨੂੰ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਕਾਫੀ ਖੂਬਸੂਰਤ ਝੋਟੀ ਆ ਜਿਹੜੀ। ਕਿੰਨਵਾਂ ਸੂਆ ਸੂਈ ਜੇ ਵੀਰ ਜੀ ਇਹ?
ਵੀਰ ਜੀ, ਦੂਜਾ ਸੂਆ ਜੀ।
ਦੂਸਰਾ ਸੂਆ ਸੂਈ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਦੂਸਰਾ। ਸੂਈ ਨੂੰ 20 ਤੋਂ ਉੱਪਰ ਹੀ ਦਿਨ ਹੋ ਗਏ, 25 ਦਿਨ ਲਾ ਲਓ।
ਅੱਛਾ, 20-25 ਦਿਨ ਜਿਹੜੇ ਸੂਈ ਨੂੰ ਹੋ ਗਏ ਆ।
ਹਾਂ, 20-25 ਦਿਨ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਇਸ ਲਈ ਇਸ ਟਾਈਮ 12 ਲੀਟਰ ਪੱਕਾ ਜੀ ਦੁੱਧ ਜਿਹੜਾ ਤਿਆਰ।
ਤਿਆਰ 12 ਲੀਟਰ?
ਹਾਂ, ਭਾਵੇਂ ਕੋਈ ਦੋ ਡੰਗ ਚ ਹੋਵੇ, ਭਾਵੇਂ ਤਿੰਨ ਆਣ ਕੇ ਚ ਹੋਵੇ, ਕੋਈ ਚੱਕਰ ਨਹੀਂ।
ਅੱਛਾ ਅੱਛਾ,
ਹਾਂ, ਤਸੱਲੀ ਨਾਲ ਆਪਣੀ ਨਾਲ ਖੜੇ ਜਿੰਨੇ ਵੀ ਖੜਨੀ ਮੇਰੇ ਵੀਰ ਨੇ।
ਠੀਕ ਹੈ ਜੀ।
ਹਾਂਜੀ।
ਲਿਆ ਖੋਲੀਏ ਫਿਰ ਤੋਰ ਦਈਏ। ਦੁੱਧ 12 ਲੀਟਰ ਮੌਕੇ ਤੇ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ। ਬਾਕੀ ਅਜੇ ਟਾਈਮ ਵੀ ਦੁਪਹਿਰ ਦਾ ਵਾ ਜਿਹੜੇ ਵੀਡੀਓ ਬਣਾਉਂਦੇ ਆ ਆਪਾਂ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ, ਬੋਡੀ weight ਦੀ ਜਿਹੜੀ ਚੰਗੀ ਸੋਹਣੀ ਝੋਟੀ ਆ ਜਿਹੜੀ। ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਤੇ ਆਹ ਬੱਚਾ ਜਿਹੜਾ ਇਹਦਾ, ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਇਹ ਕੱਟਾ ਜੀ।
ਇਹਦੇ ਮਗਰ ਕੱਟਾ ਆ।
ਹਾਂਜੀ
ਤੇ ਥਣ ਥੁਣ ਵੀਰ ਜੀ ਓਕੇ ਪੂਰੇ ਝੋਟੀ ਦੇ, ਕੋਈ ਵਾਧ ਘਾਟ?
ਹਾਂਜੀ, ਪੂਰੇ ਓਕੇ। ਨਾ ਨਾ, ਤਸੱਲੀ ਨਾਲ ਪੂਰੀਆਂ ਧਾਰਾਂ ਆਉਣਗੀਆਂ ਬਰਾਬਰ ਦੀਆਂ ਦੋ ਚੌਵਾਂ ਚ।
ਠੀਕ ਹੈ। ਤੇ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਇਹਦਾ ਵੀਰ ਜੀ 67,000 ਰੁਪਈਆ ਜੀ।
ਅੱਛਾ, 67,000 ਆ।
ਹਾਂਜੀ ਵੀਰ ਜੀ, ਕੋਈ ਮਤਲਬ ਛੋਟ ਛੂਟ ਕਰਾਂਗੇ ਆਪਣੀ ਮਤਲਬ।
ਵਿੱਚੋਂ ਕਰ ਦੇਣਾ ਮਾਨਤਾਨ। ਅੱਛਾ, ਚਲੋ ਕੋਈ ਫੋਨ ਲਾਵੇ, ਵਿੱਚੋਂ ਕੋਈ ਛੋਟ ਛੋਟ ਹੋ ਜਾਊਗੀ ਹੈ ਨਾ?
ਹਾਂਜੀ, ਹੋ ਜਾਏਗੀ। ਹਾਂ, ਚੰਗੀ ਝੋਟੀ ਹੈ।
ਠੀਕ ਹੈ ਜੀ। 67,000 ਚੋਂ ਕਹਿੰਦੇ ਕਿ ਛੋਟ ਜਿਹੜੀ ਕਰ ਦਿਆਂਗੇ ਮੌਕੇ ਤੇ।
ਤੇ ਹੁਣ ਜਿਹੜੀ ਆਪਾਂ ਵੈੜ ਤੁਹਾਨੂੰ ਵਿਖਾਉਣੀ ਆ ਦੂਸਰੇ ਨੰਬਰ ਤੇ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ, ਅਜੇ ਗੱਭਣ ਆ ਜਿਹੜੀ ਚੰਗੀ ਤਿਆਰ ਹੁੰਦੀ ਹੈ। ਉਸ ਤਰ੍ਹਾਂ ਵੀ ਰੰਗ ਰੂਪ ਦੀ ਜਿਹੜੀ ਚੰਗੀ ਆ। ਦੱਸੀਏ ਵੀਰ ਜੀ, ਕਿੰਨਵਾਂ ਸੂਆ ਸੂਣਾ ਇਹਨੇ?
ਵੀਰ ਜੀ, ਇਹ ਵੈੜ ਨੇ ਦੂਜਾ ਸੂਆ ਸੂਣਾ ਜੀ।
ਅੱਛਾ,
ਹਾਂਜੀ, ਦਿਨ 10 ਖੜਦੀ ਆ, ਮਤਲਬ 10 ਦੇ ਵਿੱਚ ਵਿੱਚ ਸੂ ਪਏਗੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਵੀਰ ਜੀ, ਪਿਛਲੇ ਸੂਏ ਦੇ 22-23 ਕਿਲੋ ਚੋਇਆ ਦੁੱਧ।
ਅੱਛਾ।
ਐਤਕੀਂ 25 ਤੋਂ ਪਲੱਸ ਹੀ ਜਾਊਗੀ।
ਅੱਛਾ।
ਹਾਂਜੀ।
25 ਦੇ ਲਾਗੇ ਜਿਹੜਾ ਜਾਊਗੀ।
ਜਿੰਨਾ ਕੋਲ ਲਿਆਂਦੀ ਉਹ ਗੱਲ ਦੱਸਦੇ ਸਾਨੂੰ।
ਠੀਕ ਹੈ।
ਹਾਂਜੀ।
ਬਾਕੀ ਇਹ ਹੈ ਕਿ ਚਲੋ ਸੋਹਣੀ ਆ, ਕੱਦ ਕਾਠ ਵਾਲੀ ਆ, ਤੇ ਜਿਹੜਾ ਕੋਈ ਵੀਰ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਚੰਗਾ ਚਵਾਈ ਜਾਊ।
ਹਾਂ, ਬਹੁਤ ਵਧੀਆ ਵੈੜ, ਠੰਡੀ ਧੀਰੀ ਆ, ਵੇਖੋ ਕੋਈ ਚੱਕਰ ਨਹੀਂ ਇਹਨੂੰ ਹੈਗਾ। ਜਿੱਦਾਂ ਮਰਜ਼ੀ ਭਾਵੇਂ ਇਹਦੇ ਥੱਲੇ ਬੈਠੇ ਰਹੋ, ਇਹਨੇ ਮਾਸਾ ਵੀ ਹਿੱਲਣਾ ਨਹੀਂ ਆ।
ਠੀਕ ਹੈ ਜੀ।
ਹਾਂਜੀ।
ਇਹ ਵੀ ਚੀਜ਼ ਦਾ ਜਿਹੜਾ ਬੜਾ ਵਾਧਾ ਹੋ ਜਾਂਦਾ ਠੰਡੀ ਧੀਰੀ ਦਾ। ਲਿਆ ਖੋਲੋ ਹਾਂ ਫਿਰ ਤੋਰ ਦੀ।
ਮੈਂ ਵੀ ਇਦਾਂ ਦੀ ਵੀਰ ਜੀ ਆ, ਮੈਂ ਮਤਲਬ ਵੀ ਵੇਖ ਲਓ।
ਅੱਛਾ।
ਮੈਂ ਵੀ ਇਦਾਂ ਬੈਠੇ ਰਹੋ, ਕੋਈ ਚੱਕਰ ਨਹੀਂ।
ਅੱਛਾ, ਕੋਈ ਗੱਲ ਹੀ ਨਹੀਂ ਆ। ਠੀਕ ਆ। ਲਿਆ ਫਿਰ ਖੋਲੋ ਹਾਂ, ਇਹ ਵੀ ਵੈੜ ਵੀ ਤੋਰ ਦਈਏ ਆਪਾਂ।
ਉਹ ਬਾਬਾ ਜੀ।
ਬਾਕੀ ਕੁਛ ਕੁਛ ਭਲਾਂ ਵੀ ਜੇ ਹਵਾਨੇ ਤੇ ਪੈਂਦੀਆਂ। ਬਾਕੀ ਗੱਭਣ ਡੰਗਰਾਂ ਨੂੰ ਅਕਸਰ ਭਲਾਂ ਜਿਹੜੀਆਂ ਪੈ ਜਾਂਦੀਆਂ ਹਵਾਨਿਆਂ ਤੇ। ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਵਾਲੀ ਆ, ਕੱਦ ਕਾਠ ਪੱਖੋਂ ਜਿਹੜੀ ਪੂਰੀ ਵਧੀਆ। ਇੱਕ ਵਾਰੀ ਵੀਰ ਜੀ ਫਿਰ ਤੋਂ ਤੋਰ ਦਈਏ ਇੱਧਰ। ਆਹ ਦੇਖ ਸਕਦੇ ਜੀ। ਆਜੋ, ਲੈ ਆਓ ਜੀ।
ਬਾਕੀ ਵੀਰ ਜੀ ਹੈ ਠੰਡੀ ਧੀਰੀ ਜੇ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਇਹਦੇ ਥੱਲੇ ਬੈਠੇ ਰਹੋ ਭਾਵੇਂ ਸਾਰੀ ਦਿਹਾੜੀ।
ਠੀਕ ਆ।
ਹਾਂ।
ਚੰਗੀ ਤਿਆਰ ਹੋਣਾ ਵਾ ਇਹਨੇ ਸੂਣ ਤੱਕ, 10 ਦਿਨ ਖੜਦੀ ਸੂਣ ਚ। ਪੂਰੀ ਪਛਾਣ ਨੂੰ ਹਵਾਨਾ ਜਿਹੜਾ ਵਧੀਆ ਤਿਆਰ ਕਰਨਾ ਇਹਨੇ। ਤੇ ਵੀਰ ਜੀ, ਇਹਦਾ ਆਪਾਂ ਫਿਰ ਕਿੰਨਾ ਰੱਖ ਦਈਏ ਮੁੱਲ?
ਜੀ।
ਇਹ ਵੀ ਜਾਇਜ਼ ਹੀ ਕਰ ਦਈਏ ਫਿਰ।
ਜਾਇਜ਼ ਜੀ, 62,000 ਦੀ ਦੇ ਦਾਂਗੇ।
ਅੱਛਾ।
ਹਾਂਜੀ।
ਜੈਸ ਨੋ ਹੀ ਆ।
ਯੈਸ ਨੋ ਹੀ ਆ, ਹਾਂਜੀ, ਕੋਈ ਮਾਣ ਤਾਣ 100-50 ਛੋਟ ਕਰਾਂਗੇ।
ਛੋਟ ਛਾਟ ਥੋੜੀ ਵਿੱਚ ਹੋ ਜਾਊਗੀ ਕਿ ਮਤਲਬ ਕਿ ਆਪਣੀ ਪਹਿਲੀ ਵੀਡੀਓ ਵਾ ਤੇ ਮੁੱਲ ਓਨੇ ਕੁ ਪਾਏ ਆ ਕਿ ਜਿੰਨੇ ਕੁ ਲੈ ਹੀ ਲੈਣੇ ਆ।
ਹਾਂਜੀ ਵੀਰ। ਬਾਕੀ ਵੀਰ ਜੀ, ਮਤਲਬ ਦੋਵੇਂ ਪਸ਼ੂ ਚੰਗੇ ਆ, ਮਤਲਬ ਕੋਈ ਸ਼ੱਕ ਵਾਲੀ ਗੱਲ ਨਹੀਂ ਇਹਨਾਂ 'ਚ ਹੈਗੀ। ਭਾਵੇਂ ਮੇਰਾ ਵੀਰ ਕੋਈ ਇੱਥੇ ਆਣ ਕੇ ਦੋ ਡੰਗ ਚਵਾਵੇ, ਮੈਂ ਵੀ ਇਹਨੂੰ ਵੀ ਤਸੱਲੀ ਨਾਲ ਖੜੇ, ਕੋਈ ਚੱਕਰ ਨਹੀਂ।
ਤਸੱਲੀ ਨਾਲ ਪਾਸ ਕਰਕੇ ਖੜੇ, ਹਨਾ?
ਹਾਂ, ਪਾਸ ਕਰਕੇ ਖੜੇ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜੀ ਗਾਂ ਗੱਭਣ ਆ ਤੇ ਝੋਟੀ ਸੂਈ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।